ਸੋ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਮਨੀਕਰਨ ਸਾਹਿਬ ਦੇ, ਜੋ ਕਿ ਹਿਮਾਚਲ ਪ੍ਰਦੇਸ਼ ਪਾਰਵਤੀ ਵੈਲੀ ਵਿੱਚ ਸਥਿਤ ਹੈ, ਤੇ ਰਾਸਤੇ ਵਿੱਚ ਹੀ ਤੁਹਾਨੂੰ ਗੁਰਦੁਆਰਾ ਮੰਡੀ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਤਾਂ ਮੈਂ ਪਾਦਾ ਬੈੱਡ ਤੇ ਖਲਾਰਾ ਵੀ ਕੱਪੜੇ ਕਿਹੜੇ ਲੈ ਕੇ ਜਾਣੇ ਆ। ਉਸ ਤੋਂ ਬਾਅਦ ਮੈਂ ਕੁਝ ਕੁ ਕੱਪੜੇ ਸਿਲੈਕਟ ਕੀਤੇ ਤੇ ਉਸ ਤੋਂ ਬਾਅਦ ਫਿਰ ਮੈਂ ਪੈਕਿੰਗ ਕੀਤੀ। ਜ਼ਿਆਦਾ ਕੱਪੜੇ ਤਾਂ ਨਹੀਂ ਸੀ ਚੱਕਣੇ, ਇੱਕ ਜਾਕਟ ਰੱਖੀ ਸੀ, ਇੱਕ ਲੋਅਰ ਤੇ ਇੱਕ ਟੀ-ਸ਼ਰਟ ਤੇ ਅੱਪਰ ਲਈ ਇੱਕ ਸ਼ਰਟ ਰੱਖੀ ਸੀ ਬਸ। ਉਸ ਤੋਂ ਇਲਾਵਾ ਇੰਨਾ ਤਾਂ ਕੁਛ ਖਾਸ ਨਹੀਂ ਸੀਗਾ ਪੈਕਿੰਗ ਦੇ ਵਿੱਚ। ਤੇ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਦਿਨ ਅਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਬੜੀ ਦਿਨ ਬਾਅਦ ਵੀਡੀਓ ਆ ਰਹੀ ਆ ਆਪਣੀ। ਸੋ ਹੁਣ ਆਪਾਂ ਚੱਲੇ ਆ ਮਨੀਕਰਨ ਸਾਹਿਬ ਤੇ ਬਾਬਾ ਮਿਹਰ ਕਰੇ ਤੇ ਬਾਬਾ ਜੀ ਦਾ ਲੈ ਕੇ ਆਸ਼ੀਰਵਾਦ ਤੇ ਆਪਾਂ ਚੱਲੇ ਆ ਹੁਣ ਮਨੀਕਰਨ ਸਾਹਿਬ। ਮਿਲਦੇ ਆ ਤੁਹਾਨੂੰ ਰਾਸਤੇ ਦੇ ਵਿੱਚ। ਥੱਲੇ ਆਪਣਾ ਬੈਗ ਬੰਨ ਲਏ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਾ ਕੇ। ਸਮਾਨ ਬੰਨ ਲਿਆ ਆਪਾਂ, ਬਸ ਕਰਦੇ ਆ ਰਾਈਡ ਸ਼ੁਰੂ। ਮੋਟਰਸਾਈਕਲ ਚੈੱਕ ਕਰ ਸਕਦੇ ਹੋ ਤੁਸੀਂ, ਟੈਂਕੀ ਫੁੱਲ ਕਰਾ ਲਈ ਸੀ ਰਾਤੀ ਹੋਈ। ਆਪਾਂ ਬੰਨ ਲਿਆ ਮੱਥੇ ਵਾਲਾ ਰੁਮਾਲ। ਉਹ ਫਿਰ ਤੇਜ਼ ਮੋਟਰਸਾਈਕਲ ਜੇ ਕਦੇ ਕਦੇ ਚੱਲਦਾ ਨਾ, ਫਿਰ ਕਈ ਵਾਰ ਪਰਨਾ ਥੋੜਾ ਹਿੱਲ ਜਾਂਦਾ, ਸੋ ਇਸ ਕਰਕੇ ਧਿਆਨ ਨਾਲ ਹੀ ਜਾਣਾ ਪੈਂਦਾ। ਬਾਕੀ ਆਪਾਂ ਤੇਜ਼ ਤਾਂ ਚਲਾਉਂਦੇ ਨਹੀਂ, ਆਰਾਮ ਨਾਲ ਹੀ ਜਾਵਾਂਗੇ ਠੰਡ ਕਰਕੇ ਵੀ। ਤਿਆਰੀ ਤਿਆਰੀ ਪੂਰੀ। ਤੇ ਹੁਣ ਅਸੀਂ ਤੁਹਾਨੂੰ ਮਿਲਦੇ ਆ ਰਾਸਤੇ 'ਚ, ਪਹਿਲਾਂ ਇੱਥੋਂ ਚੱਲੀਏ ਘਰੋਂ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮਿਲਦੇ ਆ ਸੋਮਵਾਰ ਨੂੰ। ਸੋਮਵਾਰ।
ਮਾਤਾ ਜੀ ਨੂੰ ਬਾਏ ਬਾਏ ਕਰਕੇ ਆਪਾਂ ਹੁਣ ਸਿੱਧਾ ਨਿਕਲ ਗਏ ਆ ਆਪਣੇ ਸਫ਼ਰ ਤੇ। ਤੇ ਇੱਥੋਂ ਦੀ ਆਪਾਂ ਹੁਣ ਸਿੱਧਾ ਜਾਵਾਂਗੇ ਪਹਿਲਾਂ ਦੋਰਾਹੇ, ਫਿਰ ਆਪਾਂ ਪਹੁੰਚਾਂਗੇ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੱਗੇ। ਸਫ਼ਰ ਦੇ ਨਾਲ ਜੁੜੇ ਰਹੋ।
ਤੇ ਠੰਡ ਇੰਨੀ ਕੁ ਵੀ ਆ ਲੱਗਦੀ ਆ ਸਫ਼ਰ ਕਰਦੇ ਹੋਏ, ਵੈਸੇ ਸੂਰਜ ਦੀ ਗਰਮਾਇਸ਼ ਨਾਲ ਵੀ ਇੰਨੀ ਜ਼ਿਆਦਾ ਨਹੀਂ ਲੱਗਦੀ ਠੰਡ। ਤੇ ਇੱਧਰ ਤੁਸੀਂ ਮੈਨੂੰ ਦੇਖ ਸਕਦੇ ਹੋ ਤੇ ਪਹੁੰਚ ਚੁੱਕੇ ਆ ਜੀ ਦੋਰਾਹੇ ਤੇ ਤੁਸੀਂ ਦੇਖ ਸਕਦੇ ਹੋ ਨਹਿਰ ਦੇ ਵਿੱਚ ਪਾਣੀ ਹੁਣ ਘੱਟ ਆ ਠੰਡ ਹੋਣ ਕਰਕੇ। ਤੇ ਬਸ ਹੁਣ ਆਪਾਂ ਚੱਲਦੇ ਆ। ਓਨੀ ਕੁ ਸੜਕ ਬਣਾ ਕੇ ਇੱਥੇ ਫੇਰ ਏਦਾਂ ਟੁੱਟੀ ਜੀ ਆ, ਅੱਗੇ ਫੇਰ ਬਣਾਈ ਹੋਈ ਆ। ਇਹ ਹਿੱਸਿਆਂ 'ਚ ਕੰਮ ਕਰਦੀ ਆ ਸਰਕਾਰ, ਤੁਸੀਂ ਦੇਖ ਲਓ। ਹੁਣ ਇੱਧਰਲੇ ਪਾਸੇ ਇੱਕ ਪਾਸੇ ਬਲੋਕ ਨੇ ਤੇ ਦੂਜੇ ਪਾਸੇ ਉਦਾਂ ਹੀ ਪਈ ਆ।
ਥੋੜੀ ਜਿਹੀ ਸੜਕ ਬਣਾਈ ਸੀ ਤੇ ਉਸ ਤੋਂ ਅੱਗੇ ਫੇਰ ਉਹੀ ਰੋਡ ਖਰਾਬ। ਤੇ ਆਹ ਰੋਡ ਦੇ ਉੱਪਰ ਬਾਈਕ ਸਕੂਟਰ ਵਾਲਾ ਤਾਂ ਆਰਾਮ ਨਾਲ ਹੀ ਚੱਲਦਾ, ਕਿਉਂਕਿ ਜੇ ਅਗਲੀ ਬ੍ਰੇਕ ਲਾ ਮਤਲਬ ਸੱਟ ਫੇਟ ਦਾ ਡਰ ਜ਼ਿਆਦਾ ਰਹਿੰਦਾ ਜੇ ਆਪਾਂ ਬ੍ਰੇਕ ਲਾ ਦਾਂਗੇ। ਤੇ ਥੋੜੀ ਜਿਹੀ ਬਲੋਕ ਵਾਲੀ ਸੜਕ ਬਣੀ ਆ ਹੁਣ ਤਾਂ, ਚਲੋ ਪੂਰੀ ਹੋ ਗਈ ਹੋਣੀ ਆ ਇਹ ਤਕਰੀਬਨ, ਉਮੀਦ ਆ। ਤੇ ਜਦੋਂ ਆਪਾਂ ਫਾਟਕਾਂ ਤੋਂ ਥੋੜਾ ਜਿਹਾ ਪਹਿਲਾਂ ਉਦੋਂ ਤੇ ਫਾਟਕ ਟੱਪਦੇ ਸਾਰ ਥੋੜੀ ਜਿਹੀ ਉਦੋਂ ਬਣੀ ਹੋਈ ਸੀ ਬਸ।
ਸਿੰਗਲ ਸਿੰਗਲ ਸਾਈਡ। ਥੋੜ੍ਹੀ ਜਿਹੀ ਉਦਾਸੀ ਦੇਣ ਤੋਂ ਬਾਅਦ ਫੇਰ ਖੁਸ਼ੀ ਦੀ ਲਹਿਰ ਆ ਗਈ। ਫੇਰ ਇੱਥੋਂ ਦੀ ਸੜਕ ਬਣੀ ਹੋਈ ਸੀ। ਮੇਨ ਮੁੱਦਾ ਤਾਂ ਇਹ ਸੀਗਾ ਵੀ ਰੇਤਾ ਹੋਣ ਕਰਕੇ ਵੀ ਬਾਈਕ ਦਾ ਟਾਇਰ ਸਲਿੱਪ ਹੁੰਦਾ, ਕਿਉਂਕਿ ਚਲੋ ਇੱਥੇ ਤਾਂ ਹੁਣ ਦੋਨੋਂ ਪਾਸੇ ਬਣ ਗਈ, ਦੇਖੋ ਡਬਲ ਸਾਈਡ। ਬਹੁਤ ਬਹੁਤ ਮਿਹਰਬਾਨੀ ਸਰਕਾਰ ਦੀ ਵੀ ਇਹਨਾਂ ਨੇ ਸੜਕ ਬਣਾਤੀ, ਬਲੋਕ ਵਾਲੀ ਹੋਈ ਸਹੀ ਪਰ ਬਣਾਤੀ, ਸ਼ੁਕਰ ਹੈ ਇਹਨਾਂ ਦਾ।
ਘੰਟੇ ਦਾ ਸਫ਼ਰ ਕਰਕੇ ਪਹੁੰਚ ਚੁੱਕੇ ਹਾਂ ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਦਾਸਤਾਨੇ ਸ਼ਹਾਦਤ। ਆਹ ਸਕੂਲ ਦੇ ਬੱਚੇ ਆਏ ਹੋਏ ਆ ਤੇ ਇੱਥੋਂ ਹੁਣ ਅੰਦਰ ਲੈ ਕੇ ਜਾਣਗੇ ਇਹਨਾਂ ਨੂੰ ਤੇ ਅੰਦਰ ਇਹਦੇ ਮਤਲਬ ਇਤਿਹਾਸ ਦਿਖਾਇਆ ਜਾਂਦਾ, ਪੂਰਾ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਂਦੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਇਓ ਤੇ ਪਰਿਵਾਰ ਸਮੇਤ। ਵਧੀਆ ਅੰਦਰ ਬਹੁਤ ਵਧੀਆ ਇਤਿਹਾਸ ਦੱਸਦੇ ਆ, ਮਤਲਬ ਸਾਰਾ ਇਤਿਹਾਸ ਦੀ ਜਾਣਕਾਰੀ ਮਿਲਦੀ ਆ ਇੱਥੇ ਆ ਕੇ। ਤੇ ਆ ਇੱਧਰ ਆਪਾਂ ਵਾਂ ਤੇ ਬਸ ਥੋੜ੍ਹੀ ਦੇਰ 'ਚ ਚੱਲਦੇ ਆ। ਇੱਥੇ ਦੋ ਮਿੰਟ ਖੜੇ ਸੀਗੇ, ਦੇਖਦੇ ਆ ਤੇ ਜੁੜੇ ਰਹੋ ਵੀਡੀਓ ਦੇ ਨਾਲ। ਕਿਸਾਨਾਂ ਨੇ ਰੋਡ ਬੰਦ ਕਰਤੀ, ਪੰਤਾਲੀ ਮਿੰਟ ਤੋਂ ਉੱਪਰ ਹੋ ਗਏ ਜਾਮ 'ਚ ਲੱਗੇ।
ਹੁਣ ਆਪਾਂ ਕੀਰਤਪੁਰ ਸਾਹਿਬ ਪਹੁੰਚ ਚੁੱਕੇ ਹਾਂ ਤਕਰੀਬਨ। ਬਸ ਆਹ ਪੁਲ ਆਪਾਂ ਚੜ੍ਹ ਜਾਣਾ, ਇਹ ਪੁਲ ਸਿੱਧਾ ਆਪਾਂ ਨੂੰ ਹਿਮਾਚਲ ਵੱਲ ਲੈ ਜਾਊਗਾ। ਸੋ ਜੇ ਤੁਸੀਂ ਕਦੇ ਕੀਰਤਪੁਰ ਸਾਹਿਬ ਜਾਣਾ ਤਾਂ ਇਹ ਰੋਡ ਤੇ ਆ ਕੇ ਆਹ ਪੁਲ ਨਹੀਂ ਚੜ੍ਹਨਾ ਤੁਸੀਂ, ਇਹਦੇ ਖੱਬੇ ਹੱਥ ਇੱਕ ਫਾਟਕ ਆਣਗੇ ਪਹਿਲਾਂ ਹੀ, ਉਹ ਮੁੜ ਜਾਇਓ ਤੇ ਤੁਸੀਂ ਕੀਰਤਪੁਰ ਸਾਹਿਬ ਚੱਲ ਜਾਓਗੇ। ਤੇ ਜਿਹੜਾ ਆਪਾਂ ਆਹ ਪੁਲ ਚੜ੍ਹ ਲਿਆ, ਇਹ ਆਪਾਂ ਹੁਣ ਸਿੱਧਾ ਹਿਮਾਚਲ ਜਾ ਕੇ ਮਿਲ।
ਆ ਆਪਣਾ ਝੋਟਾ ਖੜਾ ਵਾ। ਆਪਾਂ ਰੁਕੇ ਸੀ ਰਿਲਾਇੰਸ ਦੇ ਪੰਪ ਤੇ, ਰਿਲਾਇੰਸ ਨਹੀਂ ਇੰਡੀਅਨ ਪੰਪ ਤੇ, ਤੇ ਹੁਣ ਖਾਵਾਂਗੇ ਸੇਬ। ਤੇ ਇੱਧਰ ਤੁਹਾਡਾ ਭਰਾ ਤੇ ਇੱਥੋਂ ਆਪਾਂ ਬਸ ਬਸ ਇੱਥੋਂ ਦੀ ਥੋੜੀ ਦੂਰ ਹੀ ਰਹਿ ਗਿਆ ਹਿਮਾਚਲ ਦਾ ਬਾਰਡਰ। ਬਸ ਜਾਂਦੇ ਆ ਤੇ ਪਹਾੜ ਪਹੂੜ ਦੇਖਦੇ ਆ ਤੇ ਤੁਹਾਨੂੰ ਵੀ ਵਿਖਾਉਂਦੇ ਆ। ਚੈੱਕ ਕਰੋ ਤੁਸੀਂ।
ਹੁਣ ਜਿਹੜਾ ਤੁਸੀਂ ਟੋਲ ਪਲਾਜ਼ਾ ਦੇਖ ਰਹੇ ਹੋ, ਇਹ ਹਿਮਾਚਲ ਦੀ ਐਂਟਰੀ ਤੇ ਹੀ ਆ ਟੋਲ ਪਲਾਜ਼ਾ। ਆਪਣਾ ਤਾਂ ਚਲੋ ਕੋਈ ਲੱਗਣਾ ਨਹੀਂ, ਆਪਾਂ ਤਾਂ ਬਾਈਕ ਤੇ ਸੀਗੇ, ਸਾਈਡ ਤੋਂ ਕੱਢ ਲਿਆ। ਸੋ ਤੁਸੀਂ ਹੁਣ ਅੱਗੇ ਅੱਗੇ ਬਸ ਵਿਊ ਇੰਜੋਏ ਕਰਿਓ, ਸੋ ਦੇਖੀ ਚੱਲਿਓ। ਧੁੱਪ ਦੇ ਕਰਕੇ ਥੋੜ੍ਹਾ ਜਿਹਾ ਫੋਗੀ ਜਿਹਾ ਮੌਸਮ ਸੀ, ਮਤਲਬ ਧੂੰਆਂ ਧੂੰਆਂ ਜਿਹਾ ਸੀਗਾ, ਉਹਦੇ ਕਰਕੇ ਥੋੜ੍ਹਾ ਵਿਊ ਇੱਦਾਂ ਦਾ ਸੀ। ਉੱਦਾਂ ਜੇ ਆਪਾਂ ਨੈਚੁਰਲ ਦੇਖੀਏ ਆਪਣੀਆਂ, ਮਤਲਬ ਲਾਈਵ ਦੇਖਦੇ ਹਾਂ ਜਦੋਂ ਅੱਖਾਂ ਦੇ ਨਾਲ, ਉਦੋਂ ਥੋੜ੍ਹਾ ਗੱਲਬਾਤ ਹੋਰ ਹੁੰਦੀ ਆ। ਇੱਥੇ ਥੋੜ੍ਹਾ ਜਿਹਾ ਡੱਲ ਲੱਗ ਰਿਹਾ। ਸੋ ਹੁਣ ਆਪਾਂ ਹਿਮਾਚਲ 'ਚ ਐਂਟਰ ਹੋ ਗਏ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਬਸ ਇੱਥੋਂ ਦੀ ਹੁਣ ਆਪਾਂ ਅੱਗੇ ਜਾਣਾ। ਹੁਣ ਇੱਥੋਂ ਦੀ ਰਹਿ ਗਿਆ ਤਕਰੀਬਨ ਡੇਢ ਕੁ ਸੌ ਕਿਲੋਮੀਟਰ ਹੋਰ, ਤੇ ਆਪਾਂ ਬਸ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸ਼ਾਨਦਾਰ ਨਜ਼ਾਰੇ। ਤੇ ਹਿਮਾਚਲ 'ਚ ਐਂਟਰ ਕਰਦੇ ਸਾਰ ਹੀ ਉਹਨਾਂ ਨੇ ਆਪਣੇ ਕਲਚਰ ਦਿਖਾਇਆ ਹੋਇਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਇਸ ਤੋਂ ਬਾਅਦ ਹੁਣ ਆਪਾਂ ਅੱਗੇ ਜਾ ਕੇ ਜਿੱਥੇ ਰੁਕਾਂਗੇ ਤੁਹਾਨੂੰ ਦਿਖਾਉਂਦੇ ਹਾਂ, ਉਹ ਇੱਕ ਸ਼ਾਨਦਾਰ ਵਿਊ ਪੁਆਇੰਟ ਆ। ਆਹ ਹਿਮਾਚਲ 'ਚ ਐਂਟਰ ਕਰਦੇ ਸਾਰ ਜਿਹੜੀ ਪਹਿਲੀ ਟਨਲ ਆਉਂਦੀ ਆ, ਆਪਾਂ ਬਸ ਇਹ ਟਨਲ 'ਚੋਂ ਹੁਣ ਨਿਕਲਾਂਗੇ ਅੱਗੇ।
ਟਨਲਾਂ ਦੇ ਨਾਲ ਹਿਮਾਚਲ ਦਾ ਰਸਤਾ ਹੋਰ ਸ਼ਾਰਟ ਹੋ ਗਿਆ, ਮਤਲਬ ਘੱਟ ਟਾਈਮ ਲੱਗਦਾ। ਅੱਗੇ ਨਹੀਂ ਤਾਂ ਅੱਠ ਨੌ ਘੰਟੇ ਲੱਗ ਜਾਂਦੇ ਸੀ ਮਨਾਲੀ ਪਹੁੰਚਣ ਨੂੰ। ਜੇ ਹੁਣ ਆਪਾਂ ਕੰਟੀਨਿਊਸ ਹੀ ਜਾਈਏ ਤਾਂ ਛੇ ਸੱਤ ਘੰਟੇ ਦੇ ਵਿੱਚ ਆਰਾਮ ਨਾਲ ਬੰਦਾ ਪਹੁੰਚ ਜਾਂਦਾ। ਟਨਲ ਤੋਂ ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਹੋ। ਪਹਿਲੀ ਟਨਲ ਨਿਕਲਦੇ ਸਾਰ ਹੀ ਸ਼ਾਨਦਾਰ ਝਾਕਾ ਵਾਕਾ ਬਣਦਾ, ਫੁੱਲ ਨਜ਼ਾਰੇ। ਇੱਧਰਲਾ ਵਿਊ ਦੇਖੋ ਤੁਸੀਂ ਕਿੰਨਾ ਖੂਬਸੂਰਤ ਆ। ਥੱਲੇ ਗੋਬਿੰਦ ਸਾਗਰ ਝੀਲ ਤੇ ਸਾਹਮਣੇ ਦੇ ਪਹਾੜਾਂ ਦਾ ਵਿਊ। ਆਹ ਰਸਤਾ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਪਿਛਲੇ ਦਿਨਾਂ ਤੋਂ ਹੀ ਕੰਮ ਚੱਲ ਰਿਹਾ ਵਾ। ਨਾਲ ਨਾਲ ਇੱਥੇ ਕਈ ਵਾਰ ਲੈਂਡਸਲਾਈਡ ਵੀ ਹੋ ਜਾਂਦੀ ਆ। ਬਸ ਇਸ ਤੋਂ ਅੱਗੇ ਹੁਣ ਆਪਾਂ ਲਾਉਂਦੇ ਆ ਸਟਾਪ। ਕਿੱਡਾ ਖੂਬਸੂਰਤ ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਇੰਨਾ ਸ਼ਾਨਦਾਰ ਵਿਊ ਆ ਨਾ ਇਹ। ਜਿਹੜੀ ਲੋਕੇਸ਼ਨ ਤੁਹਾਨੂੰ ਮੈਂ ਪਿੱਛੇ ਦਿਖਾਈ ਆ, ਉਹ ਆਪਾਂ ਹੁਣ ਤੁਹਾਨੂੰ ਇੱਥੇ ਰੁਕ ਕੇ ਦਿਖਾਵਾਂਗੇ। ਇੱਥੇ ਇੱਕ ਵਿਊ ਪੁਆਇੰਟ ਬਣਿਆ ਹੋਇਆ, ਖਾਣ ਪੀਣ ਦੀ ਜਗ੍ਹਾ। ਬਸ ਪਹੁੰਚ ਗਏ ਆ ਆਪਾਂ ਤੇ ਤੁਹਾਨੂੰ ਦਿਖਾਉਂਦੇ ਆ ਨਜ਼ਾਰੇ। ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹ ਵਿਊ ਪੁਆਇੰਟ ਆ, ਮਤਲਬ ਆ ਬੰਦੇ ਨੇ ਜਿਹੜੀ ਦੁਕਾਨ ਖੋਲੀ ਹੋਈ ਆ, ਇਹ ਐਸੀ ਲੋਕੇਸ਼ਨ ਤੇ ਇੱਥੋਂ ਸਾਰਾ ਵਿਊ ਦਿਖਦਾ ਗੋਬਿੰਦ ਸਾਗਰ ਝੀਲ ਦਾ। ਹੁਣ ਜਿਹੜੀ ਲੋਕੇਸ਼ਨ ਤੇ ਅਸੀਂ ਖੜੇ ਆ, ਇੱਥੋਂ ਦਾ ਤੁਸੀਂ ਵਿਊ ਇੰਜੋਏ ਕਰੋ। ਤੇ ਜਿਹੜੇ ਤੁਸੀਂ ਦਰਿਆ ਦੇਖ ਰਹੇ ਹੋ, ਇਹ ਝੀਲ ਆ, ਗੋਬਿੰਦ ਸਾਗਰ ਝੀਲ ਦਾ ਇੱਕ ਹਿੱਸਾ ਹੈ ਵੀ। ਤੇ ਇੱਥੇ ਬੋਟਿੰਗ ਵੀ ਹੁੰਦੀ ਆ, ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉੱਥੋਂ ਦੀ ਬੋਟ ਚੱਲਦੀ ਆ। ਪਰ ਪਾਣੀ ਦੇਖੋ ਤੁਸੀਂ, ਇੰਨਾ ਸਾਫ਼ ਪਾਣੀ ਆ ਕਿ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੇਖ ਕੇ। ਇੱਧਰਲੇ ਪਾਸੇ ਗ੍ਰੀਨ ਸ਼ੇਡ ਪੈ ਰਿਹਾ, ਇੱਧਰਲੇ ਪਾਸੇ ਬਲੂ ਸ਼ੇਡ ਪੈ ਰਿਹਾ ਤੇ ਪਾਣੀ ਇੱਕ ਨੰਬਰ।
ਫੁੱਲ ਸਾਫ਼। ਤੇ ਜਦੋਂ ਅਸੀਂ ਪਿਛਲੀ ਵਾਰ ਜੂਨ ਜੁਲਾਈ ਚ ਆਏ ਉਦੋਂ ਮਿੱਟੀ ਰੰਗਾ ਪਾਣੀ, ਹੁਣ ਤੁਸੀਂ ਵਿਊ ਦੇਖ ਸਕਦੇ ਹੋ। ਤੇ ਹੁਣ ਅਸੀਂ ਆਹ ਮੈਗੀ ਪੁਆਇੰਟ ਤੇ ਰੁਕੇ ਆ, ਇੱਥੇ ਵਿਊ ਪੁਆਇੰਟ ਆ ਤੇ ਇੱਧਰਲੇ ਪਾਸੇ ਆਰਡਰ ਦਿੱਤਾ ਵਾ। ਸੋ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਮੰਡੀ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਮੇਲੇ ਕਰਾਉਂਦੇ ਹਾਂ ਤੇ ਕਰਦੇ ਹਾਂ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਜੇ ਇੱਥੇ ਤੱਕ ਪਹੁੰਚ ਗਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਹੋਰ ਖੂਬਸੂਰਤ ਇਦਾਂ ਦੇ ਨਜ਼ਾਰੇ ਦਿਖਾਉਂਦੇ ਰਵਾਂਗੇ। ਇੰਨਾ ਕੁ ਖੂਬਸੂਰਤ ਨਜ਼ਾਰਾ ਨਾ ਇਹ, ਇੰਨਾ ਕੁ ਖੂਬਸੂਰਤ ਵੀ ਤੁਸੀਂ ਦੇਖ ਤਾਂ ਸਕਦੇ ਹੋ ਪਰ ਤੁਸੀਂ ਫੀਲ ਨਹੀਂ ਕਰ ਸਕਦੇ ਇੱਦਾਂ ਜਿੱਦਾਂ ਆਪਾਂ ਕਰ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ ਇਸ ਟਾਈਮ ਇੱਥੇ ਬੈਠੇ ਹਾਂ, ਬਸ ਚਾਹ ਦਾ ਆਰਡਰ ਦਿੱਤਾ ਹੋਇਆ, ਪੀਂਦੇ ਹਾਂ, ਪਰ ਗੱਲਬਾਤ ਪੂਰੀ ਆ। ਜਿਵੇਂ ਕਿਸੇ ਆਈਲੈਂਡ ਤੇ ਨਹੀਂ ਆ ਗਏ ਹੁੰਦੇ, ਉਹ ਹਿਸਾਬ ਹੋ ਗਿਆ ਇੱਥੇ ਦਾ। ਇਸ ਟਾਈਮ ਆਪਾਂ ਹੈਗੇ ਹਾਂ ਬਿਲਾਸਪੁਰ। ਬਿਲਾਸਪੁਰ ਤੋਂ ਮੰਡੀ ਦੀ ਦੂਰੀ ਤਕਰੀਬਨ ਪੰਜਾਹ ਤੋਂ ਸੱਠ ਕਿਲੋਮੀਟਰ ਰਹਿ ਜਾਂਦੀ ਆ। ਜਿਹੜੀ ਤੁਸੀਂ ਦਰਿਆ ਦੇਖ ਰਹੇ ਹੋ, ਇਹ ਗੋਬਿੰਦ ਸਾਗਰ ਝੀਲ ਆ। ਇਹ ਤਕਰੀਬਨ ਨੱਬੇ ਕਿਲੋਮੀਟਰ ਦੀ ਲੰਬਾਈ ਤੱਕ ਫੈਲੀ ਹੋਈ ਆ ਹਿਮਾਚਲ ਦੇ ਵਿੱਚ। ਇਹ ਭਾਖੜਾ ਡੈਮ ਤੋਂ ਸ਼ੁਰੂ ਹੁੰਦੀ ਆ, ਸਤਲੁਜ ਤੋਂ ਲੈ ਕੇ ਹਿਮਾਚਲ ਦੇ ਵਿੱਚ ਐਂਟਰ ਕਰਦੀ ਆ। ਸੋ ਇਹਦਾ ਨਾਮ ਗੋਬਿੰਦ ਸਾਗਰ ਝੀਲ ਰੱਖਿਆ ਗਿਆ ਸੀ, ਜੋ ਕਿ ਸਿੱਖਾਂ ਦੇ ਦਸਵੇਂ ਗੁਰੂ ਦੇ ਨਾਲ ਸੰਬੰਧਿਤ ਆ। ਇਹ ਝੀਲ ਖਾਸ ਕਰਕੇ ਬੋਟਿੰਗ ਤੇ ਫਿਸ਼ਿੰਗ ਤੇ ਜ਼ਿਆਦਾਤਰ ਵਾਈਲਡ ਲਾਈਫ ਵਿਊ ਦਿਖਾਉਂਦੀ ਆ ਤੇ ਇਹ ਟੂਰਿਜ਼ਮ ਨੂੰ ਅਟਰੈਕਟ ਕਰਦੀ ਆ ਆਪਣੇ ਵੱਲ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਖੂਬਸੂਰਤ ਆ ਇਹ। ਹਾਂਜੀ, ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੰਡੀ, ਤੇ ਕਰੋ ਤੁਸੀਂ ਦਰਸ਼ਨ ਮੇਲੇ। ਤੇ ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਜਾ ਕੇ ਮਨੀਕਰਨ ਸਾਹਿਬ, ਤੇ ਤੁਹਾਨੂੰ ਰਸਤੇ ਦੇ ਵਿਊ ਦਿਖਾਵਾਂਗੇ ਜਿੱਥੇ ਜਿੱਥੇ ਵਧੀਆ ਵਧੀਆ ਹੋਣਗੇ। ਤੇ ਚੱਲਦੇ ਹਾਂ ਆਪਾਂ ਅੱਗੇ ਤੇ ਕਰਦੇ ਹਾਂ ਅੰਦਰੋਂ ਦਰਸ਼ਨ ਮੇਲੇ, ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਜੁੜੇ ਰਹੋ ਵੀਡੀਓ ਦੇ ਨਾਲ। ਮੰਡੀ ਗੁਰਦੁਆਰਾ ਸਾਹਿਬ ਦੀ ਵੀਡੀਓ ਮੈਂ ਪਹਿਲਾਂ ਵੀ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਆ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਉਹਦੇ 'ਚ ਪੂਰਾ ਇਤਿਹਾਸ ਸੰਖੇਪ ਸਹਿਤ ਦੱਸਿਆ ਹੋਇਆ, ਤੁਸੀਂ ਉਹ ਵੀਡੀਓ ਦੇਖਣਾ ਜ਼ਰੂਰ।
ਹਾਂਜੀ, ਸਫ਼ਰ ਕਰਦੇ ਕਰਦੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਪੰਡੋਹ ਡੈਮ ਤੇ। ਤੇ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ ਕਿੰਨੀ ਸੋਹਣੀ ਆ ਇੱਥੇ ਦੀ। ਤੇ ਇਹ ਉਹੀ ਡੈਮ ਆ ਜਿਹਨੇ ਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹ ਲਿਆ ਤੇ ਸੀ, ਜਦੋਂ ਮੀਂਹ ਪੈਣ ਲੱਗ ਗਏ ਸੀ ਉਦੋਂ। ਸੋ ਇੱਥੇ ਖੜ੍ਹ ਕੇ ਫੋਟੋ ਖਿਚਾਉਣਾ ਮਨਾ ਵਾ, ਕਿਉਂਕਿ ਇਹ ਆਰਮੀ ਦੀ ਜਗ੍ਹਾ ਵਾ। ਆਰਮੀ ਵਾਲੇ ਇੱਥੇ ਚੌਵੀ ਘੰਟੇ ਡਿਊਟੀ ਦਿੰਦੇ ਆ। ਸੋ ਆਪਣਾ ਤੁਸੀਂ ਚੱਲਦੇ ਚੱਲਦੇ ਜਿਵੇਂ ਮਰਜ਼ੀ ਵੀਡੀਓ ਬਣਾ ਸਕਦੇ ਹੋ, ਰੋਕ ਕੇ ਫੋਟੋ ਨਹੀਂ ਖਿਚਾ ਸਕਦਾ ਕੋਈ ਵੀ, ਫੇਰ ਜੁਰਮਾਨਾ ਕਰਦੇ ਆ ਇਹ। ਸੋ ਲੋਕੇਸ਼ਨਾਂ ਦੇਖੋ ਹੁਣ ਤੁਸੀਂ ਅੱਗੇ ਅੱਗੇ। ਹੁਣ ਆਪਾਂ ਪਹੁੰਚ ਚੁੱਕੇ ਹਾਂ ਟਨਲ 'ਚ, ਤੇ ਆਹ ਵਾਲੀ ਟਨਲ ਤੁਸੀਂ ਦੇਖੋ ਇੰਨੀ ਸ਼ਾਨਦਾਰ ਬਣਾਈ ਹੋਈ ਆ, ਇਹ 'ਚ ਕੋਈ ਕੋਈ ਸਫੋਕੇਸ਼ਨ ਨਹੀਂ, ਵਧੀਆ ਲਾਈਟਿੰਗ ਆ, ਚਲਾਉਣ 'ਚ ਵੀ ਸਵਾਦ ਆਉਂਦਾ ਮੋਟਰਸਾਈਕਲ ਗੱਡੀ। ਬਾਹਰਲਾ ਵਿਊ ਹੋਰ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਉਹ ਟਨਲ ਤੇ। ਇਹ ਟਨਲ ਤੁਸੀਂ ਮੇਰੇ ਪਹਿਲੇ ਵਲੋਗਾਂ 'ਚ ਵੀ ਦੇਖੀ ਹੋਊਗੀ, ਕਿਉਂਕਿ ਇਹ ਮਨਾਲੀ ਜਾਣ ਦੇ ਰੂਟ 'ਚ ਸਭ ਤੋਂ ਪੁਰਾਣੀ ਟਨਲ ਇਹੀ ਆ। ਸੋ ਇਹ ਟਨਲ ਹੈਗੀ ਆ ਡਬਲ ਸਾਈਡਡ, ਮਤਲਬ ਆਉਣ ਜਾਣ ਦੋਨੋਂ ਇਹਦੇ 'ਚ ਹੀ ਚੱਲਦੇ ਆ। ਸੋ ਓਵਰਟੇਕ ਕਰਨਾ ਇਹਦੇ 'ਚ ਰਿਸਕੀ ਆ।
ਜੀ ਕੁੱਲੂ ਤੋਂ ਅੱਗੇ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਖੜੇ ਹਾਂ ਚਾਹ ਪੀਣ ਵਾਸਤੇ, ਤੇ ਸਾਹਮਣੇ ਧੁੱਪ ਆ ਤੇ ਇੱਧਰ ਛਾਂ ਆ। ਓਟ ਤੋਂ ਨਿਕਲਦੇ ਸਾਰ ਹੀ ਆ ਕੁੱਲੂ ਦੇ ਕੋਲ, ਤੇ ਬਸ ਅੱਗੇ ਚੱਲਦੇ ਆ, ਚਾਹ ਚੂਹ ਪੀ ਲਈਏ ਹੁਣ। ਚਾਏ ਇੱਧਰ ਟੋਸਟ ਗਰਮ ਹੋ ਰਹੇ ਆ ਤੇ ਚਾਹ ਆਪਣੀ ਆ ਗਈ। ਆਹ ਖੜਾ ਝੋਟਾ ਤੇ ਵਿਊ ਚੈੱਕ ਕਰੋ ਤੁਸੀਂ ਮਗਰ। ਮਾਰਕੀਟ ਬਣੀ ਹੋਈ ਆ ਪੂਰੀ ਵਧੀਆ, ਇਹ ਓਟ ਤੋਂ ਨਿਕਲਦੇ ਸਾਰ ਹੀ। ਹੁਣ ਚਾਹ ਦੇ ਨਾਲ ਆ ਵਿਊ ਇੰਜੋਏ ਕਰਦੇ ਕਰਦੇ ਚਾਹ ਪੀਤੀ ਜਾਊਗੀ। ਸਵਾਦ ਆ, ਵਧੀਆ ਟੇਸਟੀ
ਲਾਣਾ ਹੀ ਪੈਣਾ।
ਆ। ਟੋਸਟ ਵੀ ਆ ਗਿਆ, ਚਾਹ ਵੀ ਆ ਗਈ। ਕੋਚ ਸਾਹਿਬ ਚੈੱਕ ਕਰੋ ਜਰਾ।
ਬਣੀ ਵੀਡੀਓ ਕਾਲੂ ਦੀ।
ਕਾਲੂ
ਲੈ ਵੇ ਕਾਲੂ, ਇੱਕ ਤੇਰਾ ਤੇ ਲੈ ਵੇ ਚਿੱਟੂ, ਇੱਕ ਤੇਰਾ। ਠੀਕ ਆ।
Black and white. ਚਲੋ ਬਾਏ ਬਾਏ।
ਬਸ ਹੁਣ।
ਹੁਣ ਆਪਾਂ ਚੱਲਦੇ ਆਂ ਇੱਥੋਂ ਦੀ। ਮਨੀਕਰਨ ਸਾਹਿਬ ਹਲੇ ਰਹਿ ਗਿਆ ਇੱਕ ਡੇਢ ਘੰਟੇ ਦਾ ਸਫ਼ਰ। ਤਿਆਰੀ ਫੇਰ ਹੋ ਗਈ, ਮਿਲਦੇ ਆ ਤੁਹਾਨੂੰ।
ਦੇਖ ਸਕਦੇ ਹੋ ਇੰਨੇ ਮਤਲਬ ਠੰਡ ਦੇ ਵਿੱਚ ਵੀ ਰਾਫਟਿੰਗ ਕਰ ਰਹੇ ਆ ਨੌਜਵਾਨ ਚੋਬਰ। ਦੇਖੋ ਪਾਣੀ ਦਾ ਫਲੋ ਘੱਟ ਆ। ਵਿਊ ਦੇਖੋ ਕਿੰਨਾ ਸ਼ਾਨਦਾਰ।
ਹੁਣ ਜਿਹੜੀ ਜਗ੍ਹਾ ਤੇ ਖੜ੍ਹ ਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਇਹ ਭੁੰਤਰ ਦੇ ਏਅਰਪੋਰਟ ਦੇ ਲਾਗੇ ਆ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਮੇਨ ਚੌਂਕ ਦੇ ਵਿੱਚ। ਇੱਥੋਂ ਜੇ ਆਪਾਂ ਸਿੱਧਾ ਜਾਂਦੇ ਹਾਂ ਤਾਂ ਇਹ ਰਸਤਾ ਮਨਾਲੀ ਵੱਲ ਚਲ ਜਾਂਦਾ। ਆਪਾਂ ਸਿੱਧਾ ਨਹੀਂ ਜਾਣਾ, ਆਪਾਂ ਇੱਥੋਂ ਦੀ ਯੂ ਟਰਨ ਲੈ ਕੇ ਮਤਲਬ ਸੱਜੇ ਹੱਥ ਨੂੰ ਮੁੜ ਜਾਣਾ। ਤੇ ਜਿੱਧਰ ਤੁਸੀਂ ਦੇਖ ਰਹੇ ਹੋ ਸਾਹਮਣੇ, ਬਸ ਆਹ ਰਸਤਾ ਆਪਾਂ ਹੁਣ ਸਿੱਧੇ ਸਿੱਧੇ ਜਾ ਕੇ ਸਿੱਧਾ ਮਨੀਕਰਨ ਸਾਹਿਬ ਨੂੰ, ਸਿੰਗਲ ਰੋਡ ਹੀ ਆ ਇਹ, ਕਿਸੇ ਪਾਸੇ ਮੁੜਨ ਦੀ ਲੋੜ ਨਹੀਂ ਤੁਹਾਨੂੰ, ਬਸ ਇਹ ਸੜਕ ਨਹੀਂ ਛੱਡਣੀ। ਹੁਣ ਤੁਸੀਂ ਇੱਥੋਂ ਦੇ ਜਿੰਨੇ ਵੀ ਸਾਈਡਾਂ ਸਾਈਡਾਂ ਦੇ ਪਹਾੜੀ ਵਿਊ ਦੇਖੋਗੇ, ਇਹ ਸਾਰੇ ਪਾਰਵਤੀ ਵੈਲੀ ਦੀ ਰੇਂਜ 'ਚ ਆ ਜਾਂਦੇ ਆ, ਕਿਉਂਕਿ ਕਸੌਲ ਤੋਂ ਲੈ ਕੇ ਮਨੀਕਰਨ ਸਾਹਿਬ ਤੱਕ ਸਾਰੀ ਪਾਰਵਤੀ ਵੈਲੀ ਵੱਜਦੀ ਹੈ। ਤੇ ਹੁਣ ਜਿਹੜੀ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ, ਇੱਥੇ ਸਭ ਤੋਂ ਵੱਧ ਲੈਂਡਸਲਾਈਡ ਹੋਈ ਸੀ। ਸੋ ਆਪਾਂ ਪਹੁੰਚ ਚੁੱਕੇ ਹਾਂ ਮਨੀਕਰਨ ਸਾਹਿਬ। ਇੱਥੋਂ ਤੁਸੀਂ ਪਹਿਲੇ ਦਰਸ਼ਨ ਕਰ ਲਏ, ਹੁਣ ਆਪਾਂ ਬਸ ਸਿੱਧਾ ਮੋਟਰਸਾਈਕਲ ਨੂੰ ਪਾਰਕਿੰਗ 'ਚ ਲੈ ਜਾਂਗੇ ਤੇ ਇਸ ਤੋਂ ਬਾਅਦ ਬਸ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਮੇਲੇ। ਦੇਖੋ ਕਿੱਡਾ ਖੂਬਸੂਰਤ ਝਾਕਾ ਵਾਕਾ ਇੱਥੋਂ। ਪਾਰਵਤੀ ਵੈਲੀ ਦੇ ਵਿੱਚ ਵੀ ਦੋ ਤਿੰਨ ਟਰੈਕ ਨਿਕਲਦੇ ਨੇ, ਜਿਵੇਂ ਕਿ ਕਸੌਲ ਦੇ ਵਿੱਚ ਬਹੁਤ ਸਾਰੀਆਂ ਟਰੈਕਿੰਗ ਕੰਪਨੀਆਂ ਦੇ ਆਫਿਸ ਨੇ। ਤੇ ਜੇ ਤੁਸੀਂ ਕਿਸੇ ਨੇ ਇੱਥੋਂ ਟਰੈਕਿੰਗ ਕਰਨੀ ਹੋਵੇ ਤਾਂ ਕਸੌਲ ਦੇ ਵਿੱਚ ਆਫਿਸ ਨੇ ਟਰੈਕਿੰਗ ਵਾਲਿਆਂ ਦੇ। ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਪਹੁੰਚ ਚੁੱਕੇ ਹਾਂ ਤੇ ਗੁਰਦੁਆਰਾ ਸਾਹਿਬ ਦੀ ਆਪਣੀ ਪਾਰਕਿੰਗ ਆ।
ਮਨੀਕਰਨ ਸਾਹਿਬ ਤੇ ਇੱਧਰ ਆਪਾਂ ਲਾਤਾ ਮੋਟਰਸਾਈਕਲ ਪਾਰਕਿੰਗ 'ਚ, ਤੇ ਇੱਥੋਂ ਹੁਣ ਆਪਾਂ ਚੱਲਾਂਗੇ ਅੰਦਰ, ਕਰਦੇ ਹਾਂ ਦਰਸ਼ਨ ਮੇਲੇ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਹਾਂਜੀ, ਪਹੁੰਚ ਗਏ ਹਾਂ ਜੀ ਮਨੀਕਰਨ ਸਾਹਿਬ ਤੇ ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਹੋਟਲ 'ਚ ਸਮਾਨ ਸਮੂਨ ਰੱਖ ਦਈਏ, ਫਿਰ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਮੇਲੇ। ਕਰੋ ਚੈੱਕ ਤੁਸੀਂ। ਵਾਹਿਗੁਰੂ।
ਟੂਰਿਸਟ ਇਸ ਟਾਈਮ ਪੂਰਾ ਵਾ। ਇੱਧਰ ਵਿਊ, ਬਾਕੀ ਤੁਹਾਨੂੰ ਵਿਊ ਆ ਕੇ ਦਿਖਾ ਦਾਂਗੇ। ਵਾਹਿਗੁਰੂ, ਧੰਨ ਗੁਰੂ ਨਾਨਕ। ਹੋਟਲ 'ਚ ਪਹੁੰਚ ਗਏ ਸੀਗੇ ਤੇ ਕਮਰਾ ਆਪਣਾ ਬੜਾ ਵਧੀਆ ਵਾ, ਮਤਲਬ ਸਮਾਨ ਸਮੂਨ ਰੱਖ ਲਿਆ, ਡਬਲ ਬੈੱਡ ਆ, ਟੀਵੀ, ਲਾਈਟ, ਚਾਰਜਿੰਗ ਪੁਆਇੰਟ ਬਹੁਤ ਨੇ ਇੱਥੇ। ਇੱਕ ਆ ਰਿਹਾ, ਇੱਕ ਉਹ ਬੈੱਡ ਕੋਲ, ਇੱਕ ਟੀਵੀ ਵਾਲਾ ਤੇ ਵਾਸ਼ਰੂਮ ਤੁਸੀਂ ਦੇਖ ਸਕਦੇ ਹੋ, ਵਧੀਆ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਤੁਹਾਨੂੰ। ਤੁਹਾਡੇ ਕਰਕੇ ਕਹਿ ਰਿਹਾ, ਤੁਹਾਡੇ ਕਰਕੇ ਕਹਿ ਰਿਹਾ। ਹੁਣ ਆਪਾਂ ਆ ਗਏ ਜੀ ਮਾਰਕੀਟ 'ਚ ਤੇ ਤੁਸੀਂ ਦੇਖੋ ਮਾਰਕੀਟ, ਪ੍ਰਸ਼ਾਦ, ਮੂਰਤੀਆਂ, ਫੁੱਲੀਆਂ, ਪਤਾਸੇ, ਪ੍ਰਸ਼ਾਦ ਜੋ ਵੀ ਇੱਥੋਂ, ਆਮ ਪਾਪੜ, ਸਾਰਾ ਕੁਛ। ਇੱਧਰਲੇ ਪਾਸੇ ਮੰਦਿਰ ਆ ਗਿਆ, ਭੋਲੇਨਾਥ ਦਾ ਮੰਦਿਰ। ਆ ਜੀ ਸ਼ਿਵ ਜੀ ਦਾ ਇਤਿਹਾਸਕ ਮੰਦਿਰ ਹੈ ਇੱਥੇ, ਤੇ ਇੱਥੇ ਹੀ ਗਰਮ ਪਾਣੀ ਦਾ ਕੁੰਡ ਬਣਿਆ ਹੋਇਆ ਜਿਹਦੇ 'ਚ ਲੰਗਰ ਤਿਆਰ ਹੁੰਦਾ। ਜੈ ਸ਼ੰਕਰ। ਦੇਖੋ ਜੀ, ਜਿਹੜੇ ਤੁਸੀਂ ਮਟਕੇ ਦੇਖ ਰਹੇ ਹੋ ਜੀ, ਇਹ ਸਾਰਾ ਗੁਰੂ ਦੇ ਲੰਗਰ 'ਚ ਜਾਂਦਾ। ਇੱਥੋਂ ਚਾਵਲ ਤਿਆਰ ਹੁੰਦੇ ਆ ਆਹੀ ਗਰਮ ਪਾਣੀ ਦੇ ਵਿੱਚ। ਤੇ ਇੱਧਰਲੇ ਪਾਸੇ ਮੰਦਿਰ, ਕਰ ਲਓ ਦਰਸ਼ਨ।
यहाँ पे लोगों ने ना बैंगन वगैरह ये सब उबाल रहे हैं, देखो।
ਸਬਜ਼ੀ, ਲੰਗਰ, ਚਾਹ ਪਾਣੀ ਸਭ ਇਹਦੇ 'ਚ ਤਿਆਰ ਹੁੰਦਾ।
ਪੂਰੇ ਮਨੀਕਰਨ ਦੇ ਵਿੱਚ ਹੀ ਤੁਹਾਨੂੰ ਆਹ ਇਦਾਂ ਗਰਮ ਪਾਣੀ ਦੇ ਸਰੋਤੇ ਮਿਲ ਜਾਣਗੇ। ਤੇ ਇਹ ਹੈਗਾ ਪ੍ਰਾਚੀਨ ਮੰਦਿਰ। ਮੰਦਿਰ ਚੈੱਕ ਕਰੋ ਤੁਸੀਂ, ਮੰਦਿਰ ਦੀ ਬਣਤਰ ਦੇਖੋ ਕਿੱਡੀ ਖੂਬਸੂਰਤ ਆ, ਸਾਰਾ ਲੱਕੜ ਦਾ ਬਣਿਆ ਹੋਇਆ। ਇੱਥੇ ਵੀ ਇੱਕ ਰੱਥ ਖੜਾ ਕੀਤਾ ਹੋਇਆ, ਜਿਵੇਂ ਕੁੱਲੂ ਦੇ ਵਿੱਚ ਦੁਸਹਿਰਾ ਜਦੋਂ ਰਘੁਨਾਥ ਜੀ ਦੀ ਮੂਰਤੀ ਨੂੰ ਲੈ ਕੇ ਜਾਂਦੇ ਆ ਉਦੋਂ ਉਹਦੇ ਵਾਂਗੂ ਸੇਮ। ਤੇ ਇੱਧਰ ਪ੍ਰਾਚੀਨ ਰਾਮ ਮੰਦਿਰ, ਇਹਦੇ ਬਾਹਰ ਰੱਥ। ਇੱਧਰਲੇ ਪਾਸੇ ਤੁਸੀਂ ਤਾਲੇ ਲੱਗੇ ਦੇਖ ਸਕਦੇ ਹੋ, ਲੋਕ ਵਿਸ਼ ਮੰਗਦੇ ਹੋਣੇ ਇੱਥੋਂ। ਤੇ ਹਵਾ ਦੇ ਫਲੋ ਤੋਂ ਤੁਸੀਂ ਅੰਦਾਜ਼ਾ ਲਾ ਲਓ ਹਵਾ ਕਿੰਨੀ ਕੁ ਠੰਡੀ ਹੋਊਗੀ। ਤੇ ਸਾਹਮਣੇ ਕੈਂਪ ਸਾਈਟ, ਇੱਧਰ ਵਿਊ। ਤੇ ਮੈਂ ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਹਾਨੂੰ ਮਿਲਦੇ ਹਾਂ ਕਿਸੇ ਦਿਨ ਨਵੀਂ ਵੀਡੀਓ ਦੇ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ।